ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਆਪਾਂ ਸਾਜਰੇ ਸਾਜਰੇ ਚੱਲੇ ਕੋਠੇ ਤੇ, ਧੁੱਪ ਆ ਗਈ ਤੇ ਕਬੂਤਰ ਉਡਾਏ ਹੋਏ ਨੇ, ਜਾ ਕੇ ਚੈੱਕ ਕਰਾਉਣਾ ਤੁਹਾਨੂੰ ਮੈਂ ਉੱਪਰ। ਤੇ ਤਾਰੂ ਵੀਰਾ ਬੈਠਾ ਹੈ, ਆਓ ਬੈਠਾ ਹੈ। ਕਿੰਨੇ ਉਡਾਏ ਹੈ ਵੀਰੇ?
ਸੱਤ ਢਾਈ
ਸੱਤ। ਦਿਖਾਉਣੇ ਲੈ ਚਾਹ ਵੀ ਲਾ।
ਇਹ ਪੱਲੇ ਵਾਲਾ,
ਲੋ ਵੀ ਕਾਲੀਆਂ ਲਾਈਨਾਂ ਵਾਲਾ ਬੱਚਾ ਆ ਜਾਂਦਾ। ਇੱਕ ਰੱਤਾ ਉਡਾਇਆ ਹੋਇਆ, ਇੱਕ ਟੈਡੀ ਉਡਾਇਆ ਹੋਇਆ, ਤਿੰਨ ਹੋਰ ਕਿਹੜੇ ਕਿਹੜੇ ਵੀਰੇ? ਕਾਲੇ ਪੱਲੇ ਵਾਲਾ
ਇੱਕ ਕਾਲੇ ਪੱਲੇ ਵਾਲਾ, ਇੱਕ ਲਾਲ ਕੱਛ ਕਾਲੀ ਟੈਡੀ ਵਾਲਾ, ਹਾਂ, ਇੱਕ ਹਰੇ ਸਾਤੇ ਵਾਲੀ, ਇੱਕ ਉੱਚਾ ਟੂਸੇ ਵਾਲੀ।
ਉਹ ਖੜੇ ਨੇ, ਦੋ ਉਹ ਖੜੇ ਨੇ,
ਆ ਜਾਂਦੇ।
ਇੱਕ ਕੱਚ ਟੂਸੇ ਵਾਲੀ ਹੈ।
ਹਾਂ, ਆ ਆ ਆ ਖੜੇ ਉੱਪਰ ਆ ਫਿਰਦੇ ਨੇ
ਕਿੱਥੇ? ਹਾਂ ਆ ਜਾਂਦੀ ਹੈ। ਸਾਲਾ ਬਲਰ ਹੋ ਗਿਆ।
ਤਿੰਨੇ ਕਬੂਤਰ ਨੇ।
ਆ ਆ ਜਾਂਦਾ ਹੈ ਕਾਲੀਆਂ ਲਾਈਨਾਂ ਵਾਲਾ। ਰੱਤਾ ਹੁਣ ਕਿੱਧਰ ਗਿਆ?
ਆ ਆ ਗਿਆ ਜੀ, ਆ ਗਿਆ।
ਆ ਫਿਰਦਾ ਰੱਤਾ ਹਰੀਆਂ ਲਾਈਨਾਂ ਵਾਲਾ। ਬਾਜੀ ਆ ਰਹੀ ਹੈ ਬਾਈ ਦੋ ਚਾਰ ਦਿਨ ਨੂੰ, ਫਿਰ ਦੇਖਦੇ ਆ ਹੁਣ ਛੱਡਣਾ ਕੋਈ ਕਾ ਨਹੀਂ। ਆ ਟੈਡੀ ਫਿਰਦਾ, ਇਹ ਕਹਿੰਦਾ ਬਲਰ ਹੋ ਜਾਂਦਾ। ਆ ਫਿਰਦਾ ਟੈਡੀ। ਓਕੇ ਰਿਪੋਰਟਾਂ ਸੱਤ ਦੇ ਸੱਤੇ ਉੱਡਦੇ, ਤਿੰਨ ਫਿਰਦੇ ਆ ਥੋੜੇ ਜਿਹੇ ਅਧਿਕਾਰੀ ਚ, ਬਾਕੀ ਫਿਰਦੇ ਆ ਉੱਚੇ। ਚਾਰ ਪੰਜ ਆ ਫਿਰਦੇ ਆ।
ਸਾਦੇ ਵਾਲੀ ਵੀ ਕੱਢੀ ਹੈ ਥੱਲੇ ਤਾਂ ਕੱਢੀ ਆ ਜੀ।
ਕੱਢੀ ਹੋਈ ਆ, ਫੇਰ ਤਾਂ ਅੱਠ ਹੋ ਗਏ। ਉਹਦੇ ਸਾਢੇ ਸੱਤ ਹੈ।
ਉਹਦੀ ਸਾਣੀ ਸੱਤ ਨੇ ਜੀ।
ਅੱਛਾ, ਤੇ ਹਰੇ ਸਾਦੇ ਵਾਲੀ ਕਬੂਤਰੀ ਥੱਲੋਂ ਉਡਾਈ ਹੋਈ ਆ, ਛੇ ਕਬੂਤਰ ਉੱਪਰੋਂ ਉਡਾਏ ਹੋਏ ਨੇ। ਗਰਮੀ ਬਹੁਤ ਆ ਬਾਈ, ਸੇਕ ਪੂਰਾ। ਉਹ ਬੱਚੇ ਦਾ ਕੁਛ ਨਹੀਂ ਪਤਾ ਲੱਗ ਗਿਆ, ਬੱਚਾ ਤਾਂ ਬਿੱਲੀ ਬੁੱਲੀ ਖਾ ਗਈ ਜਾਂ ਕਿਸੇ ਨੇ ਫੜ ਲਿਆ, ਕੋਈ ਚੱਕਰ ਨਹੀਂ, ਹੋਰ ਕਢਾ ਲਾਂਗੇ। ਉਹ ਦੇ ਕਿੱਥੋਂ ਬਣ ਬਣ ਆਉਂਦੇ ਨੇ ਸਾਲੇ। ਉਹ ਕਬੂਤਰ ਦਾ ਬਾਈ ਉੱਚੇ ਖੜ ਗਏ ਜਾ ਕੇ। ਉਹ ਦੇਖੋ, ਉਹ ਉੱਚੇ ਫਿਰਦੇ ਨੇ। ਆਹ ਫਿਰਦਾ ਕਾਲੇ ਬੱਲੇ ਵਾਲਾ, ਆਹ ਫਿਰਦਾ ਟੈਡੀ, ਆਹ ਫਿਰਦੇ ਨੇ, ਆਹ ਰੱਤਾ ਫਿਰਦਾ ਆਪਣਾ
ਆ ਲਾਲ ਕੱਛ ਵਾਲਾ ਜਾਂਦਾ, ਲਾਲ ਕੱਛ ਕਾਲੀ ਟੈਡੀ।
ਲਾਲ ਕੱਛ ਵਾਲਾ, ਹਾਂ ਉਹ ਜਾਂਦਾ।
ਇਹ ਆ ਆ ਨਾ, ਅਠਾਈ ਤਰੀਕ ਦੀ ਹੈ।
ਤੇ ਬਾਜੀ ਕਿੰਨੀ ਤਰੀਕ ਤੇ? ਬਾਈ ਦੀ ਹੈ, ਅਠਾਈ ਦੀ। ਫਿਰ ਤਾਂ ਬਹੁਤ ਦੂਰ ਆ, ਹਲੇ ਦਸ ਦਿਨ ਪਏ ਨੇ।
ਦਸ ਦਿਨ ਪਏ ਨੇ।
ਅਠਾਈ ਤਰੀਕ ਦੀ ਬਾਜੀ ਹੈ ਪਿੰਡ ਧਨੌਲੇ। ਦੇਖਦੇ ਆਂ ਜਦ ਤੱਕ ਕੋਈ ਛੋਟਾ ਬੱਚਾ ਕਾਇਮ ਕਰਦੇ ਆ, ਕਿਉਂਕਿ ਜੋੜਾ ਜੂੜਾ ਤਾਂ ਪਾਸ ਕਰੀਏ, ਜੇ ਖੜ ਜਾਵੇ ਠੀਕ ਨਹੀਂ, ਜੇ ਭੱਜ ਗਿਆ ਤਾਂ ਗੱਲ ਲੈਦੀ ਆ। ਪਰ ਉੱਥੋਂ ਮਨੇਲੇ ਬਹੁਤ ਆਉਂਦੇ ਨੇ ਹਨਾ।
ਹੂੰ, ਇੱਧਰ ਨੂੰ ਉੱਡਦੇ ਨਹੀਂ ਆਪਣੇ ਕਬੂਤਰਾਂ ਦਾ, ਉੱਧਰ ਨੂੰ ਉੜਨਾ ਜੀ।
ਹੂੰ, ਆਪਣੇ ਸਾਲੇ ਕਿਸੇ ਬਾਜੀ ਤੇ ਆਹ ਤੈ ਤੇ ਉੜੇ ਨਹੀਂ ਹੈਗੇ, ਜਿਹੜੀ ਆਪਾਂ ਸੋਚ ਕੇ ਜਾਂਦੇ ਹੁੰਦੇ ਆ ਉਹ ਤੇ ਉੜਦੇ ਹੀ ਨਹੀਂ ਸਾਲੇ।
ਆਪਣੇ ਕਬੂਤਰ ਉੱਧਰ ਨੂੰ ਉੜਨਗੇ। ਹਾਂ,
ਛੁੰਝ ਵਾਲਾ ਬੱਚਾ ਵੀ ਦਿਖਾ ਦੇਖ ਲਈਏ।
ਹੁਣ ਤਾਂ ਵੀਰੇ ਗਰਮੀ ਘਟਣ ਲੱਗ ਜਾਣੀ।
ਹਾਂ, ਹੁਣ ਘਟੀ ਜਾਣੀ ਥੋੜੀ ਥੋੜੀ। ਓਸ ਗਿਰਨ ਲੱਗ ਗਈ ਥੋੜਾ ਥੋੜਾ, ਸ਼ਾਮ ਸ਼ਾਮ ਤਾਂ ਗਿਰਨ ਲੱਗ ਗਈ।
ਹੂੰ ਇਧਰੋਂ ਹੀ ਡਾਏ ਹੋਏ ਨੇ ਸਾਰੇ।
ਹਾਂ, ਇੱਧਰ ਹੀ ਵੱਢਣਾ ਜੀ।
ਠੀਕ ਆ ਠੀਕ ਆ। ਆ ਤਾਂ ਝਾੜੇ ਪਏ ਨੇ ਵਿਚਾਰੇ,
ਇਹਨਾਂ ਗੱਬੇ ਉਹਦੇ ਲੱਗ ਝਾੜ ਪੈ ਜਾਣਾ, ਚਾਰ ਕੰਨੀਆਂ ਰਹਿ ਗਈਆਂ ਉਹਦੀਆਂ।
ਦੇਖੋ ਅੱਖ ਫਿਰ ਉਹਦੀਆਂ।
ਹਾਂ,
ਹਾਂ, ਉਹਨੇ ਝਾੜ ਪੈ ਜਾਣਾ, ਚੱਲ ਕੋਈ ਨਹੀਂ।
ਉਹ ਇਹਨਾਂ ਚੋਂ ਵੱਢ ਲੈਣੇ ਹਾਲੀ ਆਪਾਂ ਨੇ ਜੀ। ਆ ਕਾਂਤਾ ਦਾ ਛੋਟਾ ਹੀ ਆ ਉਹਦੇ ਨਾਲ ਹਨਾ, ਲਾਲ ਕੱਛ ਵਾਲਾ ਕਾਂਤਾ ਵਧੀਆ।
ਕਿਹੜਾ ਕਾਨ ਤਾਂ? ਲਾਲ ਕੱਛ ਵਾਲਾ
ਮੌਜਾ ਮੌਜਾ।
ਆ ਜਿਹੜਾ? ਅੱਛਾ ਇੱਧਰ ਹੈ।
ਹਾਂ, ਇੱਧਰ।
ਹਾਂ ਹਾਂ, ਨਾ ਜਿਹੜਾ ਹੁਣ ਦਸ ਪਰ ਸਾਫ ਹੋ ਕੇ ਆ ਗਿਆ ਵੀਰੇ।
ਅੱਛੇ, ਲਾਲ ਕੱਛ ਵਾਲਾ
ਤੂੰ ਤੂੰ ਕਾਂਤਾ ਕਿਹੜਾ ਕਹਿੰਦਾ?
ਆ ਉੱਪਰ ਖੜਾ ਜੀ।
ਲਾਲ ਕੱਛ ਵਾਲਾ ਕਾਂਤਾ ਕਿਹੜਾ?
ਇੱਕੋ ਆਪਣੇ ਕੋਲ ਕਾਂਤਾ ਲਾਲ ਕੱਛ ਦਾ ਮੌਜਾ ਆ ਬੱਚਾ।
ਉਹ ਅੱਛਾ, ਚਾਪ ਕਾਲੀ ਪੂੰਛ ਵਾਲਾ। ਹਾਂ, ਉਹ ਵੀ ਦੇਖ ਲਾਂਗੇ।
ਉਹ ਛੋਟਾ ਇਹਨਾਂ ਨਾਲੋਂ।
ਹਾਂ,
ਉਹਨੂੰ ਲੱਗ ਜਾਣਾ ਕੰਮ ਦਾ, ਹੁਣ ਲੱਗ ਪੈਂਦਾ ਵਧੀਆ।
ਆ ਟਾਂਕਾ ਟਾਂਕਾ ਬੈਠਾ ਹੈ, ਬਾਕੀ ਤਾਂ ਸੈੱਟ ਆ ਸਾਰੇ ਕਬੂਤਰ, ਡੱਬਾ ਬੈਠਾ ਹੈ। ਚਲੋ, ਆ ਕਾਲੀ ਝਾਲਰ ਵਾਲਾ ਬੈਠਾ। ਆਹੋ, ਜਦ ਤੱਕ ਉਹ ਦੇਖ ਲੈਨੇ ਆਪਾਂ
ਹਾਂ ਜੀ।
ਤੇ ਕਰਦੇ ਆ ਬਾਈ ਬੱਚੇ ਬੱਚੇ ਸੈੱਟ। ਜਦ ਤੱਕ ਹਲੇ ਦਸ ਦਿਨ ਪਏ ਆ, ਇੱਕ ਦੋ ਡਾਈਆਂ ਕਰਾ ਕੇ ਫੇਰ ਆਪਾਂ ਛੱਡ ਲੈਨੇ ਆ। ਦੇਖਦੇ ਆ, ਦੋ ਤਿੰਨ ਤਾਂ ਛੱਡਾਂਗੇ ਹੀ। ਅੱਠ ਸੌ ਰੁਪਏ ਐਂਟਰੀ ਆ, ਅੱਠ ਸੌ ਰੁਪਏ ਐਂਟਰੀ।
ਹਾਂ ਜੀ।
ਕਾਲੀਆਂ ਲਾਈਨਾਂ ਵਾਲਾ ਦੇਖਾਂਗੇ ਯਾਰ ਕਿਤੇ ਚੈੱਕ ਕਰਕੇ ਵੀਰੇ।
ਆ ਚੈੱਕ ਤਾਂ ਕਰ ਲਾਂਗੇ, ਲੈ ਤਾਂ ਉੱਥੇ ਹੀ ਚੱਲਾਂਗੇ, ਹੈਗਾ ਤਾਂ ਲਾ ਗਏ ਆ। ਚੱਲ ਪਿੰਡ ਦੇ ਵਿੱਚ ਪੈ ਗਿਆ, ਦੇਖ ਲੈਣਗੇ।
ਹਾਂ, ਪਰ ਇਹਨੇ ਹੱਥ ਨਹੀਂ ਆਉਣਾ ਹੈ।
ਸਾਲੇ ਇਹਨਾਂ ਨੇ ਹੱਥ ਨਹੀਂ ਆਉਣਾ ਆਪਣੇ।
ਚੱਲ ਕੋਈ ਨਹੀਂ, ਦੇਖਾਂਗੇ। ਰਤਾ ਆਹ ਆ ਗਿਆ ਚੱਪ ਲਾਲ ਕੱਛ ਵਾਲਾ, ਉਹ ਫਿਰਦਾ। ਤੇ ਕਾਲੇ ਪੱਲੇ ਵਾਲਾ ਵਾਲਾ ਉੱਚਾ ਜਾਂਦਾ ਹੈ ਨਾ ਵੀਰੇ?
ਹਾਂ ਜੀ, ਉਹੀ ਖੜਾ ਉੱਪਰ।
ਹਾਂ, ਕਿੱਥੇ ਗਿਆ? ਇੱਧਰ ਨੂੰ ਘੁੰਮਿਆ ਤਾਂ ਹੁਣ।
ਆਹ ਦੇ ਖੜੇ ਤਿੰਨ ਚਾਰ ਉੱਪਰ, ਆਹ ਦੇ ਖੜੇ ਜੀ।
ਹਾਂ, ਉਹਦੇ
ਉਹ ਵਾਲੇ ਕਿਹੜੇ ਖੜਦੇ ਆ ਕੇ ਉੱਥੇ ਦੇਖੋ ਇਹਨਾਂ ਨੂੰ।
ਦਿਖਦੇ ਹੀ ਨਹੀਂ, ਉਹ ਧੁੱਪ ਜੀ ਬਹੁਤ ਹੈ।
ਉਹਨਾਂ ਨੂੰ ਲੱਗ ਗਿਆ ਆ ਗਿਆ ਬੱਲੇ ਵਾਲਾ ਤਾਂ।
ਆ ਗਿਆ ਕਾਲੇ ਪੱਲੇ ਵਾਲਾ। ਨਹੀਂ, ਇਹਨਾਂ ਚੋਂ ਇੱਕ ਭਾਈ ਚੈੱਕ ਕਰ ਲਾਂਗੇ, ਠੀਕ ਨਹੀਂ?
ਹਾਂ, ਇਹਨਾਂ ਚੋਂ ਕਰ ਲਾਂਗੇ। ਹੂੰ।
ਟਿਕਵੇਂ ਹੁਣ ਤਾਂ ਟਿਕਮਾ ਉੜਨ ਲੱਗ ਗਏ।
ਹੁਣ ਤਾਂ ਠੀਕ ਲੱਗ ਗਿਆ ਉੜਨ।
ਹਾਂ
ਇੱਕ ਦੋ ਡਾਈਆਂ ਹੋਰ ਛੱਡਤਾ ਹੋ ਜਾਣਾ, ਟਿਕ ਜਾਣਾ ਨਾ।
ਹਾਂ, ਗਰਮੀ ਬਹੁਤ ਆ ਬਾਈ। ਮੈਂ ਕਹਿੰਦਾ ਹਾਲੇ ਦਸ ਵਜੇ ਹੋਣੇ ਆ, ਪਰ ਲੈ ਬਹੁਤ ਗਰਮੀ ਆ। ਮੀਂਹ ਸਾਡੇ ਤਾਂ ਪਿਆ ਹੀ ਨਹੀਂ। ਮੈਂ ਕਹਿੰਦਾ ਆਪਣੇ ਮਹੀਨਾ ਹੋ ਚੱਲਿਆ ਨਾ, ਮਹੀਨਾ ਹੋ ਗਿਆ, ਸਾਡੇ ਨਹੀਂ ਬਾਈ ਮੀਂਹ ਪਿਆ।
ਹਾਂ ਜੀ, ਆਪਣੇ।
ਬਾਕੀ ਏਰੀਆ 'ਚ ਪਈ ਜਾਂਦਾ, ਸਾਡੇ ਤਾਂ ਬੁਰਾ ਹਾਲ ਹੈ। ਆ ਜਾਂਦੇ ਆ ਟੈਡੀ ਤੇ ਕਾਲੀਆਂ ਲਾਈਨਾਂ ਵਾਲਾ ਤੇ ਆ ਰੱਤਾ ਆਹ ਲਾਲ ਕੱਛ ਵਾਲਾ ਗਿਆ ਹੁਣ ਇੱਧਰ। ਉਹ ਦੇਖੋ ਲਾਲ ਕੱਛ ਵਾਲਾ ਮੂਹਰੇ ਫਿਰਦਾ। ਚਲੋ ਹੁਣ ਆਪਾਂ ਚੱਲਦੇ ਹਾਂ ਥੱਲੇ ਨੂੰ, ਥੱਲੇ ਦੇਖਦੇ ਹਾਂ ਕਬੂਤਰ। ਹੁਣ ਆ ਗਏ ਵੀ ਆਪਾਂ ਪਿੱਛੇ ਕਬੂਤਰਾਂ ਕੋਲ।
ਤੇ ਇਹਨਾਂ ਨੂੰ ਦਾਣਾ ਪਾਣੀ ਪਾ ਦਈਏ, ਟਾਈਮ ਬਹੁਤ ਹੋ ਗਿਆ। ਉਹ ਤਾਂ ਸਵੇਰ ਦਾ ਪਾਇਆ ਹੋਇਆ। ਕਬੂਤਰੀ ਇੱਕ ਆ ਗਈ ਥੱਲੇ, ਇਹਨੂੰ ਵੀ ਕਰ ਦਈਏ ਬੰਦ। ਸਵੇਰ ਦੀ ਉਡਾਈ ਹੋਈ ਤੀ ਇਹ। ਖੜ ਜਾ, ਖੋਲਦਾ ਖੋਲਦਾ ਤੈਨੂੰ। ਚੱਲ ਬਈ ਚੱਲ ਚੱਲ। ਉਹ ਤੇਰੀ ਆ ਵੀ ਨਿਕਲ ਗਈ ਯਾਰ। ਇੱਕ ਮਿੰਟ, ਚਲੋ ਖੜੇ, ਇਹਨਾਂ ਨੂੰ ਕਰ ਦੇਵਾਂ ਬੰਦ। ਚਲੋ ਚਲੋ ਚਲੋ, ਕਿਤੇ ਇਹਨਾਂ ਚੋਂ ਨਾ ਨਿਕਲੇ ਆਵੇ ਕੋਈ। ਚਲੋ ਆ ਕਰਦਾ ਬਾਈ ਬੰਦ। ਚਲੋ ਚਲੋ ਖੁੱਡੇ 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 ਚੱਲ। ਉਹ ਤਾਂ ਗਈ ਅੰਦਰ, ਚੱਲ ਇਹ ਤਾਂ ਚਲੇ ਜਾਊ। ਚੱਲ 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 ਖੁੱਡੇ, ਖੁੱਡਾ ਕਿੱਧਰ ਹੈ? ਹੈ ਦੱਸ। ਚੱਲ ਇੱਕ ਮਿੰਟ ਬਾਈ, ਕਰਦਾ ਬੰਦ ਇਹਨੂੰ। ਲੋ ਜੀ ਮਿੱਤਰੋ, ਇਹਨਾਂ ਨੂੰ ਵੀ ਦਾਣਾ ਪਾਣੀ ਪਾਤਾ ਆਪਾਂ ਨੇ, ਪਾਣੀ ਤਾਜ਼ਾ ਪਾਤਾ। ਇੱਧਰ ਇੱਕ ਜੋੜੇ ਨੇ ਆਂਡੇ ਰੱਖ ਲਏ, ਦੂਜਿਆਂ ਨੇ ਹਲੇ ਰੱਖੇ ਨਹੀਂ ਹੈਗੇ। ਤੇ ਇੱਕ ਨੇ ਬੱਚਾ ਇੱਕ ਕੱਢਿਆ ਹੋਇਆ, ਇੱਕ ਆਂਡਾ ਦਿਖਦਾ ਮੈਨੂੰ, ਉਹ ਦੇਖੋ। ਇੱਕ ਤਾਂ ਬੱਚਾ ਹੈਗਾ, ਇੱਕ ਆਂਡਾ ਦਿਖ ਰਿਹਾ। ਚਲੋ ਸ਼ਾਮ ਨੂੰ ਚੈੱਕ ਕਰਾਂਗੇ, ਹੁਣ ਧੁੱਪ ਹੋ ਗਈ ਬਾਹਲੀ। ਤੇ ਜਿਹੜੀ ਕਬੂਤਰੀ ਉੱਡ ਕੇ ਆਈ ਉਹ ਵੀ ਆਪਾਂ ਬੰਦ ਕਰ ਲਈ, ਟਾਈਮ ਹੋ ਗਿਆ। ਹਾਲੇ ਰੱਤਾ ਉੱਡਦਾ, ਉਹ ਦੇਖੋ ਰੱਤਾ ਉੱਡ ਰਿਹਾ। ਆਹ ਕਿਹੜਾ ਉੱਡਦਾ? ਇਹਦੀ ਨਿਗਾਹ ਮਾਰਦਾ ਮੈਂ, ਰੁਕ ਜਾਓ ਇੱਕ ਮਿੰਟ। ਅੱਛਾ, ਪੋਟੇ ਟੂਸੇ ਝਾਲਰ ਵਾਲੀ ਉੱਡ ਰਹੀ ਆ, ਇਹ ਵੀ ਉੱਡ ਰਹੀ ਆ ਹਲੇ। ਤੇ ਬਾਕੀ ਮੈਨੂੰ ਲੱਗਦਾ ਹਲੇ ਦੇਖੇ ਨਹੀਂ ਮੈਂ। ਹਾਂ, ਟਾਈਮ ਹੋ ਗਿਆ ਇੱਕ ਸਤਾਈ, ਡੇਢ ਵੱਜ ਗਏ। ਤੇ ਆਹ ਦੇਖੋ ਚੋਗਾ ਦੇ ਰਹੀ ਆ ਕਬੂਤਰੀ ਬੱਚੇ ਨੂੰ। ਇੱਕ ਬੱਚਾ ਥੋੜਾ ਜਿਹਾ ਯਾਰ ਮਾੜਾ ਹੈ, ਆਹ ਤਾਂ ਬਾਹਰ ਆ ਕੇ ਚੋਗਾ ਚੁੱਗਾ ਲਈ ਜਾਂਦਾ, ਉਹ ਮਾੜਾ। ਉਹ ਦੇਖੋ ਉਹ ਫਿਰਦਾ ਕਲਕਾਂਤਾ ਜਿਹਾ। ਇਹਨੂੰ ਆਪਾਂ ਪਾਲਾਂਗੇ ਹੁਣ ਖੁਰਾਕ ਖਰੂਕ ਜੀ ਦੇ ਕੇ, ਇਹਦਾ ਕਰਦੇ ਹਾਂ ਹੱਲ। ਤੇ ਛੋਟੇ ਬੱਚੇ ਦੇਖ ਲਈਏ ਇੱਕ ਵਾਰੀ, ਨਿਗਾਹ ਮਾਰ ਲਈਏ ਵੀ ਕਿਵੇਂ ਨੇ। ਲੋ ਮਿੱਤਰੋ, ਉਹ ਜੋੜੇ ਨੇ ਵੀ ਆਂਡੇ ਧਰ ਲਏ। ਇਹਨਾਂ ਨੇ ਬੱਚਾ ਕੱਢਿਆ ਨਹੀਂ ਬਈ ਹਲੇ ਤੱਕ। ਆਂਡੇ ਤਾਂ ਸਹੀ ਲੱਗਦੇ ਨੇ, ਬਾਕੀ ਚਲੋ ਦੇਖਦੇ ਹਾਂ ਇੱਕ ਦੋ ਦਿਨ। ਓਕੇ ਰਿਪੋਰਟਾਂ ਨੇ। ਇਹਦੇ ਬੱਚੇ ਕਿਵੇਂ ਨੇ? ਇਹਦੇ ਦੋਵੇਂ ਬੱਚੇ ਕਾਇਮ ਨੇ। ਆ ਬੱਚਾ ਤਾਂ ਹੋ ਗਿਆ ਬਾਈ ਕਾਇਮ ਐਨ, ਆ ਵੀ ਕਾਇਮ ਹੈ। ਉਹੀ ਥੋੜਾ ਜਿਹਾ ਮਾੜਾ ਹੈ, ਉਹ ਬੈਠਾ। ਚਲੋ ਕੋਈ ਨਹੀਂ, ਉਹਨੂੰ ਅੱਜ ਤੋਂ ਫਿਰ ਆਪਾਂ ਦਿੰਨੇ ਆ ਖੁਰਾਕ ਜੀ। ਤੇ ਉਹ ਬੱਚੇ ਵੀ ਕਾਇਮ ਨੇ, ਐਨ ਰੱਜੇ ਹੋਏ ਨੇ। ਤੇ ਚਲੋ ਵੀ ਚਲੋ, ਖਾਓ ਦਾਣਾ ਪੀਣਾ, ਦਾਣਾ ਪੀਣੇ ਕਿ ਦਾਣਾ ਪਾਣੀ ਖਾਓ ਆਪਣਾ। ਤੇ ਉਹ ਕਬੂਤਰ ਉੱਡਦੇ ਹੀ ਆ ਬਾਈ ਹਲੇ। ਤਾਰੂ ਵੀਰਾ ਬੈਠਾ ਉੱਪਰ, ਮਾਰ ਲੂਗਾ ਨਿਗਾਹ।
ਤੇ ਆਹ ਫਿਰਦੇ ਨੇ ਹਲੇ, ਆਹ ਦੇਖੋ। ਚਲੋ ਕੋਈ ਚੱਕਰ ਨਹੀਂ, ਉੜਨ ਦੋ। ਆਹ ਸ਼ਾਬਾਸ਼ ਰੱਤੇ ਆ, ਦੇਖਦੇ ਆ ਫਿਰ ਖਬਰ ਰੱਤਾ ਹੀ ਬਾਜੀ ਚ ਪਾਉਣਾ ਪੈ ਜਾਵੇ। ਚਲੋ ਹੁਣ ਚੱਲਦੇ ਆਪਾਂ, ਦੋ ਘੜੀ ਆਰਾਮ ਕਰੀਏ, ਫੇਰ ਸ਼ਾਮ ਨੂੰ ਮਿਲਦੇ ਆ। ਹੁਣ ਬਾਈ ਕੋਠੇ ਤੇ ਆਏ ਆ, ਆਹ ਕਬੂਤਰ ਬੈਠਾ ਇੱਕ, ਜੈਸੇ ਫੜ ਕੇ ਦੇਖ। ਇੱਕ ਮਿੰਟ ਇੱਕ ਮਿੰਟ ਇੱਕ ਤੇ ਫੜ ਕੇ ਦੇਖ ਇਹਨੂੰ ਉਧਰੋਂ ਘੇਰ ਕੇ ਦੇਖ ਤਾਂ। ਖੜ ਜਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਡਰ ਕੇ ਉੱਡ ਨਾ ਜਾਵੇ, ਪਤਾ ਨਹੀਂ ਕਿਹਦਾ ਬਾਈ ਇਹ। ਤੇ ਫੜ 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 ਲਾ ਫੜ ਲਾ ਫੜ ਲਾ, ਜੇ ਫੜ ਹੁੰਦਾ। ਉਹ ਤੇਰੀ ਫੜ ਲਿਆ ਫੜ ਲਿਆ ਫੜ ਲਿਆ ਫੜ ਲਿਆ। ਕਿਹੜੀਆਂ ਅੱਖਾਂ ਦਿਖਾਈ?
ਪੀਲੀਆਂ ਅੱਖਾਂ ਜੀ,
ਪੀਲੀਆਂ ਅੱਖਾਂ, ਕਾਲ ਚੀਨਾ, ਕਾਲੀ ਨੋਕ, ਕਾਲਾ ਕਾਲਾ ਗੁਲਾਬੀ ਟੂਸਾ ਹੈ,
ਕਾਲੀ ਨੋਕ। ਹਾਂ ਜੀ,
ਕਾਲਾ ਗੁਲਾਬੀ। ਮੋਰ ਮੋਰ ਤਾਂ ਨਹੀਂ ਨਾ? ਖੜ ਜਾ ਸਾਲਾ, ਖਬਰ ਕਿੱਥੋਂ ਆਇਆ ਕਬੂਤਰ।
ਜੋਰੇ ਬਹੁਤ ਮਾਰ।
ਫੜ ਲਿਆ, ਫੜ ਤਾਂ ਲਿਆ ਬਾਈ ਇਹਨੂੰ। ਤੇ ਕਬੂਤਰ ਤਾਂ ਫੜ ਲਿਆ ਬਾਈ, ਕਿਉਂਕਿ ਹੁਣ ਮੌਸਮ ਗੰਦਾ, ਇਹੋ ਜਿਹੇ 'ਚ ਆਪਾਂ ਫੜ ਨਹੀਂ ਸਕਦੇ ਹਨਾ ਕਿਸੇ ਦਾ। ਹੁਣ ਕੀ ਪਤਾ ਕਿਸੇ ਨੇ ਉਈਓ ਛੱਡਤਾ ਹੋਵੇ। ਜੱਸੇ ਡਾ ਦੇ ਬਾਈ ਇਹਨੂੰ। ਆਹ ਦੇਖ ਲਓ, ਖੜ ਜਾ, ਉਹੀ ਕਬੂਤਰ ਹੈ, ਡਾਉਣ ਲੱਗਿਆ ਇਹਨੂੰ। ਚੱਲ ਉਹ ਲੰਘ ਗਿਆ ਸਿੱਧਾ ਹੀ, ਚੱਲ ਜਾਣ ਦੇ। ਜੱਸੇ ਆਪਣੇ ਵਾਲੇ ਦੇਖ ਕਬੂਤਰ ਡਾਈਏ। ਚਲੋ ਬਾਈ ਕਬੂਤਰ ਕੱਢ ਦਈਏ ਪਹਿਲਾਂ ਅਸੀਂ, ਡਾ ਦਈਏ, ਬਚੇ ਡਾਉਣੇ ਵਾਲੇ ਡਾਈ ਕਰਾਉਣੀ ਹੈ, ਫੇਰ ਦੇਖਦੇ ਆਂ ਬਾਈ। ਅੱਠ ਕਬੂਤਰ ਡਾਏ ਨੇ ਜੱਸੇ, ਕਿਹੜੇ ਕਿਹੜੇ? ਇੱਕ ਤਾਂ ਆਹ ਸੁਰਖਾ ਕਾਲੀ ਕੱਛ ਦਾ, ਕੱਛ ਟੂਸੇ ਵਾਲਾ, ਗੁਲਾਬੀ ਝਾਲਰ ਵਾਲਾ।
ਇਹਦਾ ਸੁਰਖਾ ਗੁਲਾਬੀ ਝਾਲਰ ਵਾਲੇ ਦਾ,
ਅੱਛਾ ਕੱਛ ਝਾਲਰ ਵਾਲਾ ਆ ਆ ਗਿਆ, ਗੁਲਾਬੀ ਝਾਲਰ ਵਾਲਾ।
ਕੱਚ ਟੂਸ ਵਾਲੇ ਦਾ,
ਓਹੋ ਗੁਲਾਬੀ ਝਾਲਰ ਵਾਲਾ, ਇੱਕ ਹਰੀਆਂ ਕੱਛਾਂ ਵਾਲਾ, ਕੱਛ ਟੂਸਾ ਕਾਲੀ ਮੂੰਛ ਵਾਲਾ, ਇੱਕ ਸਪੇਅਰ, ਅੱਠ ਕੱਛ ਟੌਰੀ।
ਗੁਲਾਬਾਂ ਵਾਲੇ ਦਾ ਤੇ ਕਟੌਰੀ ਵਾਲਾ।
ਅੱਠ ਕਬੂਤਰ ਡਾਏ ਡਾਤੇ ਬਾਈ। ਤੇ ਹਾਲ ਤਾਂ ਨੀਵੇਂ ਫਿਰਦੇ ਨੇ, ਹਾਂ ਫਿਰਦੇ ਨੇ ਹਾਲੇ। ਤੇ ਚਲੋ ਕੋਈ ਨਹੀਂ, ਫਿਰਨ ਤੋਂ ਇਹਨਾਂ ਦੀਆਂ ਡਾਈਆਂ ਡੂਈਆਂ ਹੁਣ ਕਰਾ ਲਈਏ, ਦੇਖ ਲਈਏ ਭਾਦੋਂ 'ਚ ਇੱਕ ਦੋ ਬਾਜੀਆਂ ਸਵਾਦ ਜਿਹਾ ਤਾਂ ਲਈਏ, ਦੇਖਦੇ ਹਾਂ ਕਿਹੜਾ ਬੱਚਾ ਖੜਦਾ ਕਿਹੜਾ ਭੱਜਦਾ। ਮਾੜਾ ਜਿਹਾ ਦੇਖਦਾ, ਚੈੱਕ ਤਾਂ ਕਰੇ ਹੋਊਗਾ। ਉਹ ਫਿਰਦਾ ਇਸੇ ਇੱਕ, ਉਹ
ਉਹ ਇੰਨਾ ਦੀ।
ਇਹਨਾਂ ਦਾ ਉਹ ਬੈਠ ਗਿਆ। ਇੱਕ ਆਹ ਕਾਲਾ ਟੂਸਾ ਗੁਲਾਬੀ ਮੂਛੇ ਵੀ ਇਹਨਾਂ ਦਾ ਹੀ ਹੈ।
ਹਾਂ।
ਅੱਛਾ ਕਬੂਤਰ ਪਤਾ ਨਹੀਂ ਵੇ ਕਿਹਦੇ ਕੀ ਆ ਆ ਕੇ ਗਿਰੀ ਜਾਂਦਾ। ਕਾਹਨੂੰ ਹੁਣ ਆਹ ਮੌਸਮ 'ਚ ਕੋਈ ਫੜਨਾ ਨਹੀਂ।
ਠੀਕ ਨਹੀਂ? ਤੇ ਹੱਥ ਧੋ ਲਏ ਤੇ ਓਏ ਕਬੂਤਰ ਤੋਂ ਬਾਅਦ ਧੋ ਲਿਆ ਤਾਂ ਠੀਕ ਆ, ਠੀਕ ਆ। ਆਪਣਾ ਆਹ ਕਬੂਤਰ ਵੀ ਬਾਈ ਸਾਰਾ ਆਉਣੇ ਵਾਲਾ, ਬਸ ਦੋ ਕੁ ਦਿਨ ਤੱਕ ਉੜੂਗਾ। ਇੰਨੀ ਕੁ ਕਾਂਤ ਰਹਿ ਗਈ ਇਹਦੀ। ਹਲੇ ਅਸੀਂ ਇੱਥੇ ਆਏ ਤੇ ਉਡਾਵਾਂਗੇ, ਕਿਉਂਕਿ ਖੂਨ ਦਿਖਾਈ ਕੱਚੀ ਹੋਊਗੀ ਹਲੇ। ਜਿਹੜਾ ਗੁਲਾਬੀ ਕੱਛ ਵਾਲਾ ਆਪਣਾ ਉੱਡਦਾ ਹੁੰਦਾ ਤਾਂ ਹਾਂ ਦੇ ਕੱਚੀ ਆ ਹਲੇ। ਆ ਦੇ, ਆ ਦੇਖ ਹੈ, ਇਹ ਚ ਖੂਨ ਆ ਜਾਊਗਾ।
ਹਾਂ।
ਨਹੀਂ ਉਹ ਉਡਾ ਦੇ ਜਿਹੜਾ ਨਵਾਂ ਆਪਾਂ ਉਧਰੋਂ ਫੜ ਕੇ ਦਿੱਤਾ ਤਾਂ ਆਪਾਂ ਨੂੰ ਚੰਨੇ ਨੇ। ਕਬੂਤਰ ਦਾ ਬਾਈ ਚਲੇ ਗਏ ਉੱਚੇ, ਕੱਛ ਟੂਸੇ ਵਾਲਾ ਫਿਰਦਾ, ਕੱਛ ਟੌਰੀ ਹਰੀਆਂ ਕੱਛਾਂ ਵਾਲਾ ਬੱਚਾ, ਉਹ ਫਿਰਦੇ ਨੇ ਦੂਜੇ ਦੋਏ। ਤੇ ਗੁਲਾਬੀ ਝਾਲਰ ਵਾਲਾ ਆ ਫਿਰਦਾ, ਗੁਲਾਬੀ ਝਾਲਰ ਆ ਫਿਰਦਾ, ਪੂੰਛ ਵਾਲਾ ਫਿਰਦਾ, ਕਾਲੀ ਵਾਲਾ ਸੁਰਖਾ ਬੱਚਾ ਆ ਫਿਰਦਾ। ਤੇ ਉਹ ਤਾਂ ਦੋ ਹੋਰ ਕਿਸੇ ਦੇ ਉੱਡਦੇ ਨੇ। ਤੇ ਇੱਕ ਬਸ ਹੁਣ ਕੱਢਦਾ, ਉਹਦੇ ਚਾਰ ਕੁ ਗੇੜੇ ਕਢਾ ਲੈਣੇ ਆ, ਕਿਉਂਕਿ ਉਹ ਜਿਹੜਾ ਆਪਾਂ ਫੜਿਆ ਤਾਂ ਉਹ ਇੱਕ ਅੱਧੀ ਵਾਰੀ ਉਡਾਇਆ ਹਨਾ, ਜੇ ਤਾਂ ਉਡੂਗਾ ਠੀਕ ਹੈ, ਨਹੀਂ ਦੇਣਾ ਉਹ ਵੈਸੇ ਕਿਸੇ ਨੂੰ। ਉਹ ਉਹ ਮੁੰਡਾ ਆਇਆ ਨਹੀਂ ਲੈਣ ਹੈਗਾ। ਆਪਾਂ ਉਹ ਘੇਰੇ 'ਚ ਕਢਾ ਕੇ ਦੇਖ ਲੈਂਦੇ ਆ, ਥੋੜਾ ਜਿਹਾ ਉੜਨ ਲੱਗ ਗਿਆ ਫਿਰ ਦੇ ਦਾਂਗੇ। ਗਰਮੀ ਬਹੁਤ ਆ ਯਾਰ, ਬੁਰਾ ਹਾਲ ਹੋਇਆ ਪਿਆ, ਬੈਠਿਆਂ ਨੂੰ ਇਉਂ ਪਸੀਨਾ ਆਈ ਜਾਂਦਾ। ਆਏ ਬਾਈ ਕਲਕਾਂਤਾ ਜਿਹਾ, ਕਾਲਕਾਂਤਾ, ਕਾਲੀ ਪੂੰਛ, ਗੁਲਾਬੀ ਝਾਲਰ। ਡਾ ਦੇ ਡਾ ਦੇ ਜੇ ਚਾਰ ਗੇੜੇ ਕੱਢਿਆ ਹੋਵੇ। ਐ ਐ ਐ ਆਪੇ ਲੈ ਇਹ ਚੱਲ ਸਿੱਧਾ ਥੱਲੇ। ਤੇ ਆਹ ਤਾਂ ਉੱਚੇ ਖੜੇ ਨੇ ਹੁਣ, ਆਹ ਦੇਖੋ ਸਾਰੇ ਉੱਚੇ ਖੜੇ ਨੇ। ਚੱਲ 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 ਚੱਲ, ਉਹ ਜਾਂਦਾ ਕਬੂਤਰ ਬਾਈ ਉਹ ਜਿਹੜਾ ਆਪਾਂ ਫੜ ਲਿਆ ਤਾਂ। ਆਹ ਦੇਖੋ ਆ ਜਾਂਦਾ ਆਉਂਦਾ, ਉਹ ਉਧਰ ਹੀ ਉੱਡਦਾ ਟਾਵਰ ਵੱਲ ਜ਼ਿਆਦਾ ਜਾ ਕੇ। ਇਹ ਆ ਜਾਂਦਾ, ਮੁੜ ਗਿਆ ਮੁੜ ਗਿਆ ਮੁੜ ਗਿਆ, ਹੋ ਗਿਆ, ਉਹ ਜਾਂਦਾ ਸਿੱਧਾ ਹੀ। ਉਹ ਦੇਖੋ ਗਿਆ ਟਾਵਰ ਵੱਲ ਨੂੰ। ਆਪਣੇ ਵਾਲੇ ਆ ਫਿਰਦੇ ਨੇ ਇੱਧਰ ਤੇ ਆ ਫਿਰਦੇ ਨੇ ਉੱਪਰ। ਤੇ ਜਿਹੜਾ ਹੁਣ ਨਵਾਂ ਕੱਢਿਆ ਆਪਾਂ ਨੇ ਬੱਚਾ, ਆਹ ਦੇਖੋ ਆਹ ਉੱਡਦਾ, ਉੱਚਾ ਚੜ ਗਿਆ। ਓਹੋ, ਬਲਾਰ ਵਾਲੀ ਬਿਮਾਰੀ ਨਹੀਂ ਹਟਦੀ ਇਹਨਾਂ ਦੀ। ਚਲੋ ਕੋਈ ਨਹੀਂ, ਉੜਨ ਦੋ ਹਲੇ। ਆ ਆ ਗਏ ਦੋਏ ਤਿੰਨੇ ਬਾਈ। ਬਾਕੀ ਤਾਂ ਸਾਰੇ ਕਬੂਤਰ ਫਿਰਦੇ ਨੇ ਤੇ ਆਪਣਾ ਤੀਸਰ ਜੇਤੂ ਨਹੀਂ ਦਿਖਦਾ, ਘੰਟਾ ਹੋ ਗਿਆ। ਟਾਵਰ ਤੇ ਵੀ ਨਹੀਂ ਹੈਗਾ, ਕਈ ਵਾਰ ਟਾਵਰ ਤੇ ਗਿਰ ਜਾਂਦਾ ਉਹ। ਤੇ ਪੰਜ ਦੇਖੋ ਉਹ ਉੜਦੇ ਨੇ, ਛੇਵਾਂ ਆਪਣਾ ਆਹ ਉੜਦਾ, ਸੱਤਵਾਂ ਆਹ ਉੜਦਾ, ਸੱਤ ਤੇ ਸੱਤ ਹੋ ਗਏ, ਅੱਠਵਾਂ ਕਿੱਥੇ ਗਿਆ ਹੁਣ? ਨੌ ਕਬੂਤਰ ਹੋ ਗਏ ਸੀ। ਤੇ ਹਾਂ ਆ ਫਿਰਦਾ ਜਿਹੜਾ ਬਾਅਦ ਚ ਉਡਾਇਆ। ਤੇ ਤੀਸਰ ਜੇਤੂ ਨਹੀਂ ਆਪਣਾ ਦਿਖਦਾ, ਦੇਖਦੇ ਹਾਂ ਜੇ ਆ ਗਿਆ ਠੀਕ ਹੈ, ਨਹੀਂ ਮੇਰੇ ਹਿਸਾਬ ਨਾਲ ਗੜਬੜ ਹੋ ਸਕਦੀ ਹੈ, ਕਿਉਂਕਿ ਮੌਸਮ ਬਾਹਲਾ ਗੰਦਾ ਹੈ। ਅੱਜ ਪਹਿਲਾਂ ਵੀ ਤਿੰਨ ਭੱਜ ਗਏ ਆਪਣੇ ਪਿੰਡੋਂ ਕਬੂਤਰ।
ਤੇ ਚਲੋ ਦੇਖਦੇ ਆ, ਬਾਕੀ ਤਾਂ ਫਿਰਦੇ ਨੇ ਹਲੇ। ਆ ਬਾਈ ਜਿਹੜੇ ਬੱਚੇ ਦੇ ਫੋੜਾ ਦਾ ਹਨਾ, ਨੌ ਬੜਾ ਸਲਾਤੀ ਦੀ ਆਪਾਂ ਕੋਲਗੇਟ ਵੀ ਲਾ ਲਈ ਇਹਦੇ ਪਰ। ਆ ਦੇਖ ਇਹਦੀ ਚੁੰਝ ਮੁੱਚ ਗਈ ਯਾਰ, ਆ ਦੇਖੋ ਫੋੜਾ ਦਾ ਯਾਰ, ਜੇ ਫੋੜਾ ਹੁੰਦਾ ਇਹਦਾ ਮੂੰਹ ਬਣਦਾ, ਪਤਾ ਨਹੀਂ ਕੀ ਹੈ ਸਾਲਾ, ਸਮਝ ਨਹੀਂ ਆ ਰਹੀ। ਦਵਾਈ ਵੀ ਦੇਤੀ ਇਹਨੂੰ, ਦਾਣੇ ਦੂਣੇ ਚੁਗੇ ਹੋਏ ਆ? ਨਹੀਂ ਥੋੜੇ ਚੁਗੇ ਹੋਏ ਆ, ਉਹ ਸੋਕਾ ਸੁੱਕਾ ਹੈ ਨਹੀਂ ਹਨਾ, ਖਾਈ ਜਾਂਦਾ ਇਹ ਤਾਂ। ਕਾਲੀਆਂ ਲੈਣ ਵਾਲੇ ਦਾ ਭਾਈ ਆ ਇਹ ਸ਼ਾਖਾ। ਵੀਰੇ ਤੇਰਾ ਤੀਸਰ ਜੇਤੂ ਗਿਆ ਓਏ, ਪਤਾ ਨਹੀਂ ਹੈਗਾ, ਦਿਖਿਆ ਹੀ ਨਹੀਂ ਮੁੜ ਕੇ, ਹੈ ਨਹੀਂ ਟਾਵਰ ਤੇ ਤਾਂ ਗਿਆ ਗਿਆ ਨਹੀਂ।
ਕਿੱਥੇ ਜੀ?
ਇੱਕ ਕਬੂਤਰ ਹੋਰੋਂ ਫੜਿਆ ਸੀ ਡਾਤਾ ਪਰ, ਕਾਲੇ ਗੁਲਾਬੀ ਡੂਸੇ ਦਾ।
ਅੱਛਾ ਜੀ, ਕਾਲੇ ਗੁਲਾਬੀ ਜੂਸੇ ਦਾ
ਹਾਂ ਇੱਕ ਆੜ ਆਇਆ ਹੋਇਆ ਹੁਣ ਅਸੀਂ ਜਿਹੜੇ ਚੰਨੇ ਤੋਂ ਲਿਆਏ ਤੇ ਆ ਦੇਖ ਕਿਵੇਂ ਉੱਡਦਾ, ਆ ਦੇ ਥਾਪੇ ਮਾਰਦਾ। ਦੇਖ ਲੈ ਤੇਰਾ ਤੀਸਰ ਜੇਤੂ ਹੈ ਨਹੀਂ,
ਉਹ ਕਿੱਥੇ ਗਿਆ ਫਿਰ?
ਪਤਾ ਨਹੀਂ। ਹਰੀਆਂ ਕੱਛਾਂ ਵਾਲਾ ਬਹਿ ਗਿਆ ਵੀ ਬੱਚਾ, ਆ ਵੀ ਆ ਗਏ ਨੀਵੇਂ ਹੁਣ। ਤੇ ਉਹ ਕਬੂਤਰ ਨਹੀਂ ਦਿਖਿਆ ਬਾਈ, ਤੀਸਰ ਜੇਤੂ ਮੇਰੇ ਹਿਸਾਬ ਨਾਲ ਗਵਾ ਲਿਆ ਆਪਾਂ ਨੇ। ਚਲੋ ਇਹਨਾਂ ਨੂੰ ਤਾਰੀਏ ਪਹਿਲਾਂ, ਟਾਈਮ ਬਹੁਤ ਹੋ ਗਿਆ, ਟਾਈਮ ਹੋ ਗਿਆ ਇੱਕ ਮਿੰਟ ਸਾਢੇ ਸੱਤ। ਆਜੋ ਆਜੋ ਹੁਣ, ਬਾਕੀ ਤਾਂ ਹੈਗੇ ਬਾਈ ਉਹੀ ਨਹੀਂ ਦਿਖਦਾ, ਤੇ ਬੈਠਣ ਨੂੰ ਆ ਗਏ ਬਸ। ਆਹ ਦੇਖੋ, ਆਜੋ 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 ਆਜੋ। ਸੁਰਖਾ ਬੈਠੂ ਮੇਰੇ ਹਿਸਾਬ ਨਾਲ ਪਹਿਲਾਂ। ਆਹ ਦੇਖੋ ਜਿਹੜਾ ਨਵਾਂ ਅੰਡਾ ਆ, ਲਓ ਵੀ ਝਾਲਰ ਵਾਲਾ ਵੀ ਆ ਗਿਆ, ਕੱਛ ਟੂਸੇ ਵਾਲਾ ਵੀ ਆ ਗਿਆ ਬਸ। ਆ ਜਾ ਆ ਜਾ ਸਪੇਅਰ ਆ ਜਾ। ਇਹ ਆ ਲੈ ਸਿੱਧਾ ਥੱਲੇ ਹੀ ਆਇਆ ਇਹ, ਭੁੱਖੇ ਨੇ ਹਨਾ ਹੁਣ।
ਉਹ ਅੰਦਰ ਬੱਚਾ ਦੇਖਿਆ ਨਾਲੇ।
ਓਏ ਮਿੱਤਰੋ ਉਹ ਆ ਗਿਆ ਕੱਲਾ ਸਪੇਅਰ ਤਾਂ ਉਹ ਵੀ ਆ ਗਿਆ, ਤੀਸਰ ਜੇਤੂ ਨਹੀਂ ਆਇਆ ਵੀਰੇ,
ਉਹ ਨਹੀਂ ਆਇਆ ਜੀ। ਹਾਂ।
ਗਾਇਬ ਹੋ ਗਿਆ ਗਾਇਬ। ਬਾਕੀ ਉਹ ਆ ਗਏ ਅੰਦਰ, ਪਾਣੀ ਪੂਣੀ ਪਾਤਾ ਉਹਨਾਂ ਨੂੰ। ਇੱਕ ਆ ਜਿਹੜਾ ਨਵਾਂ ਡਾਇਆ ਤਾਂ ਆ ਬੈਠਾ, ਚੱਲ ਇਹ ਵੀ ਆ ਜਾਊਗਾ ਹੁਣ। ਚਲੋ ਇਹਨਾਂ ਨੂੰ ਕਰੀਏ ਬੰਦ, ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਰੀਏ ਕੰਮਕਾਰ ਹੁਣ ਕੋਈ, ਮਿਲਦੇ ਹਾਂ ਅਗਲੇ ਵਲੌਗ 'ਚ।